ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਮੁਕਤਸਰ ਸਾਹਿਬ ਅਦਾਲਤ 'ਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਾਇਆ ਗਿਆ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਦੇ ਉੱਤੇ ਕਈ ਝੂਠੇ ਇਲਜ਼ਾਮ ਲਗਾਉਂਦੇ ਨੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਜਿਹਾ ਕੋਈ ਭਾਸ਼ਣ ਨਹੀਂ ਹੁੰਦਾ ਜਿਹਦੇ ਵਿੱਚ ਬਾਦਲ ਪਰਿਵਾਰ ਦੀ ਗੱਲ ਨਾ ਕਰਨ। ਉਹ ਬਾਰ-ਬਾਰ ਉਹਨਾਂ ਤੇ ਸਵਾਲ ਉਠਾਉਂਦੇ ਆ, ਕਦੇ ਬਾਲਾਸਰ ਫਾਰਮ ਤੇ, ਕਦੇ ਔਰਬਿਟ ਬੱਸਾਂ ਤੇ, ਕਦੇ ਔਰਬਿਟ ਏਵੀਏਸ਼ਨ ਤੇ, ਕਦੇ ਜਿਹੜਾ ਗੁੜਗਾਉਂ ਦੇ ਵਿੱਚ ਹੋਟਲ ਹੈ ਤੇ ਆ ਸੁਖਵਿਲਾਸ, ਇਹਨਾਂ ਸਾਰਿਆਂ ਦੇ ਉੱਤੇ ਸਵਾਲ ਚੁੱਕਦੇ ਆ। ਭਗਵੰਤ ਸਿੰਘ ਮਾਨ ਨੇ ਜਵਾਬ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ, ਅਦਾਲਤ ਨੂੰ ਕਿਹੋ ਕਿ ਹਫ਼ਤੇ ਹਫ਼ਤੇ ਬਾਅਦ ਇਹਦੀਆਂ ਤਰੀਕਾਂ ਪਾ ਦਿਆ ਕਰੇ, ਮੈਂ ਹਰ ਹਫ਼ਤੇ ਆਇਆ ਕਰੂੰ।
ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਅੱਜ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਸੀ ਉਹ ਟਲ ਗਈ। ਹੁਣ 12 ਜਨਵਰੀ ਨੂੰ ਉਹਨਾਂ ਦਾ ਫੈਸਲਾ ਹੋਵੇਗਾ।
9 ਤਰੀਕ ਨੂੰ ਇਹਦੀ ਤਰੀਕ ਪਈ ਸੀ ਜ਼ਮਾਨਤ ਅਰਜੀ ਤੇ, ਉਦੋਂ ਸੁਭਾਨਪੁਰ ਥਾਣੇ ਦੀ ਪੁਲਿਸ ਰਿਕਾਰਡ ਨਹੀਂ ਲੈ ਕੇ ਗਈ ਤੇ ਅੱਜ ਫੇਰ ਉਹੀ ਬਹਾਨਾ। ਸਰਕਾਰ ਦੇ ਇਸ਼ਾਰੇ ਤੇ ਸੁਖਪਾਲ ਸਿੰਘ ਖਹਿਰਾ ਨੂੰ ਕੁਝ ਸਮੇਂ ਲਈ ਇਹ ਅੰਦਰ ਰੱਖਣਾ ਚਾਹੁੰਦੇ ਆ। ਇਹ ਵੀ ਚੱਲ ਰਿਹਾ ਕਿ ਉਹਨਾਂ ਦੇ ਹੋਰ ਨਵੇਂ ਸੰਪਰਕ ਜੋੜੇ ਜਾ ਰਹੇ ਨੇ।
ਪੰਜਾਬ ਕਾਂਗਰਸ ਦੇ ਜੋ ਕਲੇਸ਼ ਚੱਲ ਰਿਹਾ, ਜਿਹਦੇ ਚੱਲਦੇ ਪੰਜਾਬ ਇੰਚਾਰਜ ਨੇ ਦਵਿੰਦਰ ਯਾਦਵ ਚੰਡੀਗੜ੍ਹ ਬੈਠੇ ਹੋਏ ਨੇ ਤੇ ਉਹਨਾਂ ਵੱਲੋਂ ਲਗਾਤਾਰ ਲੀਡਰਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਤੇ ਅੱਜ ਆਖਰੀ ਦਿਨ ਹੈ ਢਿੱਲੋਂ ਸਾਹਿਬ।
ਇਹਦੇ ਵਿੱਚ ਤਕਰੀਬਨ ਤਕਰੀਬਨ ਬਹੁ ਗਿਣਤੀ ਲੋਕਾਂ ਦੀ ਇਹ ਵੀ ਰਹੀ ਕਿ ਇੱਕ ਤਾਂ ਅਨੁਸ਼ਾਸਨ ਰਹਿਣਾ ਚਾਹੀਦਾ, ਦੂਜਾ ਜਿਹੜਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰ ਰਹੀ ਹੈ ਕਾਂਗਰਸ ਦੀ ਹਾਈ ਕਮਾਨ, ਇਹਨੂੰ ਛੱਡ ਕੇ ਆਪਾਂ ਸਾਰੀਆਂ ਸੀਟਾਂ ਇਕੱਲੇ ਲੜੋ।
ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਪੁਲਿਸ ਵੱਲੋਂ ਚਲਾਨ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ।
150 ਗਵਾਹ ਆ ਇਹਨਾਂ ਮਾਮਲਿਆਂ 'ਚ ਤੇ ਇਹ ਕੇਸ ਮੇਰਾ ਖਿਆਲ ਹੈ ਕਿ ਜੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਜਾਂ ਕਿਸੇ ਹੋਰ ਕੋਲੇ ਅਰਜ਼ੀ ਪਾਈ ਜਾਵੇ, ਇਹਨੂੰ ਫਾਸਟ ਟਰੈਕ ਅਦਾਲਤ ਨੂੰ ਸੌਂਪਿਆ ਜਾਵੇ ਤਾਂ ਕਿ ਦਿਨ ਤੋਂ ਦਿਨ ਇਹਦੀ ਸੁਣਵਾਈ ਹੋ ਕੇ ਇਹਦਾ ਮਾਮਲਾ ਨਿਬੇੜਿਆ ਜਾ ਸਕੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਦੇ ਵਿੱਚ ਗਏ ਸੀ ਤੇ ਉਹਨਾਂ ਵੱਲੋਂ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਗਣਤੰਤਰਤਾ ਦਿਵਸ ਮੌਕੇ ਪੰਜਾਬ ਦੀ ਝਾਕੀ ਨੂੰ ਲੈ ਕੇ ਕਾਫੀ ਸਿਆਸਤ ਗਰਮਾਈ ਹੋਈ ਸੀ, ਜਿਹਦੇ ਚੱਲਦੇ ਹੁਣ ਰੱਖਿਆ ਮੰਤਰਾਲੇ ਵੱਲੋਂ ਕਿਹਾ ਗਿਆ ਕਿ ਅਸੀਂ ਅਗਲੇ ਸਾਲ ਤੁਹਾਡੀ ਝਾਕੀ ਨੂੰ ਮੌਕਾ ਦੇਵਾਂਗੇ ਜੀ। ਕਈ ਸਵਾਲ ਸੀ ਕਿ ਸੁਨੀਲ ਕੁਮਾਰ ਜਾਖੜ ਵੱਲੋਂ ਵੀ ਕਾਫੀ ਇਲਜ਼ਾਮ ਲਗਾਏ ਗਏ ਸੀਗੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਈ ਤੰਜ ਕੱਸੇ ਸੀਗੇ।
ਦੇਖੋ, ਰਾਜ ਹੈਗੇ ਨੇ 28, ਝਾਕੀਆਂ ਇਹ ਇੱਕ ਦਰਜਨ ਤੋਂ ਵੀ ਘੱਟ ਲੈ ਕੇ ਜਾਂਦੇ ਨੇ। ਇਹਨਾਂ ਦਾ ਕਿਹੜਾ ਪੈਟਰੋਲ ਮੱਚਦਾ ਜੇ ਇਹ ਸਾਰੇ ਰਾਜਾਂ ਦੀਆਂ ਝਾਕੀਆਂ ਨੂੰ ਵਿੱਚ ਸ਼ਾਮਲ ਕਰ ਲੈਣ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਉਹਨਾਂ ਵੱਲੋਂ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਤੇ ਉੱਥੇ ਕੂੜੇ ਦਾ ਢੇਰ ਲੱਗਿਆ ਹੋਇਆ ਸੀ, ਜਿਹਦਾ ਉਹਨਾਂ ਨੇ ਨੋਟਿਸ ਲਿਆ। ਅੱਜ ਕਰੀਬ 3 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਜੀ ਕਈ ਥਾਵਾਂ ਦੇ ਉੱਤੇ।
ਇਹ ਭੁਚਾਲ ਦੇ ਝਟਕੇ ਉੱਤਰੀ ਭਾਰਤ ਦੇ ਸਾਰੇ ਖੇਤਰਾਂ ਦੇ ਵਿੱਚ ਮਹਿਸੂਸ ਕੀਤੇ ਗਏ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਮੁਕਤਸਰ ਸਾਹਿਬ ਅਦਾਲਤ 'ਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਾਇਆ ਗਿਆ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਦੇ ਉੱਤੇ ਕਈ ਝੂਠੇ ਇਲਜ਼ਾਮ ਲਗਾਉਂਦੇ ਨੇ ਜੀ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਜਿਹਾ ਕੋਈ ਭਾਸ਼ਣ ਨਹੀਂ ਹੁੰਦਾ ਜਿਹਦੇ ਵਿੱਚ ਬਾਦਲ ਪਰਿਵਾਰ ਦੀ ਗੱਲ ਨਾ ਕਰਨ। ਉਹ ਬਾਰ-ਬਾਰ ਉਹਨਾਂ ਤੇ ਸਵਾਲ ਉਠਾਉਂਦੇ ਆ, ਕਦੇ ਬਾਲਾਸਰ ਫਾਰਮ ਤੇ, ਕਦੇ ਔਰਬਿਟ ਬੱਸਾਂ ਤੇ, ਕਦੇ ਔਰਬਿਟ ਏਵੀਏਸ਼ਨ ਤੇ, ਕਦੇ ਜਿਹੜਾ ਗੁੜਗਾਉਂ ਦੇ ਵਿੱਚ ਹੋਟਲ ਹੈ ਤੇ ਆ ਸੁਖਵਿਲਾਸ, ਇਹਨਾਂ ਸਾਰਿਆਂ ਦੇ ਉੱਤੇ ਸਵਾਲ ਚੁੱਕਦੇ ਆ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਮੁਕਤਸਰ ਦੀ ਅਦਾਲਤ ਦੇ ਵਿੱਚ ਇੱਕ ਮਾਨਹਾਨੀ ਦਾ ਕੇਸ ਆਪਣੇ ਵਕੀਲ ਦੇ ਰਾਹੀਂ ਦਾਇਰ ਕਰਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਹੋਰੀਂ ਕਹਿੰਦੇ ਆ ਕਿ ਮੈਂ ਪਹਿਲਾਂ ਨੋਟਿਸ ਦਿੱਤਾ ਸੀ, ਨੋਟਿਸ ਦਾ ਜਵਾਬ ਉਡੀਕਦਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਡੇ ਤੇ ਸਾਡੇ ਪਰਿਵਾਰ ਵਿਰੁੱਧ ਜੋ ਸ਼ਬਦ ਬੋਲੇ ਉਹਦੇ ਤੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਮੈਨੂੰ ਅਖੀਰ ਆ ਕੇ ਇਹ ਕੇਸ ਤੇ ਅਦਾਲਤ ਦਾ ਸਹਾਰਾ ਲੈਣਾ ਪਿਆ। ਹੁਣ ਮਾਨਹਾਨੀ ਦਾ ਕੇਸ ਭਗਵੰਤ ਸਿੰਘ ਮਾਨ ਭੁਗਤਣਗੇ। ਮੈਨੂੰ ਲੱਗਦਾ ਕਿ ਮਾਨਸਾ ਦੇ ਵਿੱਚ ਵੀ ਕੇਸ ਹੋਇਆ ਵਾ ਇਹਨਾਂ ਦੇ ਵਿਰੁੱਧ, ਉੱਥੇ ਵੀ ਇੱਕ ਅੱਧੀ ਵਾਰੀ ਗਏ ਨੇ। ਪਰ ਅੱਜ ਉਹ ਸੰਗਰੂਰ ਜ਼ਿਲ੍ਹੇ ਦੇ ਕਾਂਝਲਾ ਪਿੰਡ ਦੇ ਵਿੱਚ ਕੁਝ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਵਾਸਤੇ ਆਏ ਸਨ। ਭਗਵੰਤ ਸਿੰਘ ਮਾਨ ਨੇ ਜਵਾਬ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ, ਅਦਾਲਤ ਨੂੰ ਕਿਹੋ ਕਿ ਹਫ਼ਤੇ ਹਫ਼ਤੇ ਬਾਅਦ ਇਹਦੀਆਂ ਤਰੀਕਾਂ ਪਾ ਦਿਆ ਕਰੇ, ਮੈਂ ਹਰ ਹਫ਼ਤੇ ਆਇਆ ਕਰੂੰ।
ਔਰ ਇਹਦਾ ਅਦਾਲਤ ਨੂੰ ਵੀ ਬੇਨਤੀ ਕਰਦਾ, ਇਹਨਾਂ ਨੂੰ ਸੁਖਬੀਰ ਸਿੰਘ ਹੋਰਾਂ ਨੂੰ ਕਿਹਾ ਕਿ ਮੈਂ ਜਵਾਬ ਦੇਵਾਂਗਾ ਤੁਹਾਨੂੰ ਆ ਕੇ, ਤੇ ਤੁਹਾਡੇ ਜਿਹੜੇ ਹੋਰ ਕੱਚੇ ਚਿੱਠੇ ਆ ਉਹ ਵੀ ਜਨਤਾ ਦੇ ਸਾਹਮਣੇ ਰੱਖਾਂਗਾ। ਹੁਣ ਮਾਮਲਾ ਚਲਾ ਗਿਆ ਅਦਾਲਤ 'ਚ। ਅਦਾਲਤ ਦੇ ਵਿੱਚ ਕਿਸ ਦੇ ਹੱਕ 'ਚ ਭੁਗਤਦਾ ਹੈ, ਇਹ ਤਾਂ ਤੱਥ ਆਧਾਰਿਤ ਹੋਣਾ ਹੈ। ਅਦਾਲਤ ਵਿੱਚ ਕੇਸ ਚਲਿਆ ਗਿਆ, ਮਾਨਯੋਗ ਅਦਾਲਤ ਨੇ ਇਹਦੇ ਵਿੱਚ ਸੰਮਨ ਭੇਜ ਕੇ ਭਗਵੰਤ ਸਿੰਘ ਮਾਨ ਨੂੰ ਸੱਦਣਾ ਹੈ ਕਿ ਇਸ ਤਰੀਕ ਤੇ ਆ ਕੇ ਆਪਣਾ ਜਵਾਬ ਦਾਅਵਾ ਦਾਇਰ ਕਰੋ। ਇਹਨਾਂ ਨੇ ਨਿੱਜੀ ਵਕੀਲ ਰਾਹੀਂ ਕਰਨਾ ਹੈ ਜਾਂ ਇਹਨਾਂ ਨੇ ਜਿਹੜਾ ਸਰਕਾਰੀ ਐਡਵੋਕੇਟ ਜਨਰਲ ਸਾਹਿਬ ਦਾ ਦਫ਼ਤਰ ਹੈ ਉਹਦੇ ਵਿੱਚੋਂ ਕੋਈ ਲੈ ਕੇ ਆਉਣਾ ਹੈ, ਪਰ ਕੇਸ ਤਾਂ ਨਿੱਜੀ ਉਸ ਤੇ ਹੋਇਆ ਹੈ। ਸੋ ਅਗਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਭਗਵੰਤ ਸਿੰਘ ਮਾਨ ਮੁਕਤਸਰ ਦੀ ਅਦਾਲਤ ਵਿੱਚ ਤਰੀਕਾਂ ਦੇ ਉੱਤੇ ਮਿਲਿਆ ਕਰਨਗੇ।
ਜੀ। ਡਾਕਟਰ ਸਾਹਿਬ, ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਅੱਜ ਅਦਾਲਤ ਦੇ ਵਿੱਚ ਜਿਹੜੀ ਸੁਣਵਾਈ ਸੀ ਉਹ ਟਲ ਗਈ। ਹੁਣ 12 ਜਨਵਰੀ ਨੂੰ ਉਹਨਾਂ ਦਾ ਫੈਸਲਾ ਹੋਵੇਗਾ ਜੀ।
ਦੇਖੋ, ਜਿਹੜਾ ਫੈਸਲਾ ਤਾਂ ਕਦੋਂ ਹੁੰਦਾ ਕੁਝ ਪਤਾ ਨਹੀਂ। ਸੁਖਪਾਲ ਸਿੰਘ ਖਹਿਰਾ ਨੇ ਦੋ ਤਰੀਕਾਂ ਸੀ, ਇੱਕ ਤਾਂ ਕਪੂਰਥਲੇ ਦੀ ਜਿਹੜੀ ਮੈਡਮ ਸੁਪ੍ਰੀਤ ਕੌਰ ਨੇ ਉਹਨਾਂ ਦੀ ਅਦਾਲਤ ਵਿੱਚ ਚੱਲਦਾ ਮਾਮਲਾ, ਪਹਿਲਾਂ 9 ਤਰੀਕ ਨੂੰ ਇਹਦੀ ਤਰੀਕ ਪਈ ਸੀ ਜ਼ਮਾਨਤ ਅਰਜੀ ਤੇ, ਉਦੋਂ ਸੁਭਾਨਪੁਰ ਥਾਣੇ ਦੀ ਪੁਲਿਸ ਰਿਕਾਰਡ ਨਹੀਂ ਲੈ ਕੇ ਗਈ ਤੇ ਅੱਜ ਫੇਰ ਉਹੀ ਬਹਾਨਾ ਸਰਕਾਰ ਦੇ ਇਸ਼ਾਰੇ ਤੇ ਸੁਖਪਾਲ ਸਿੰਘ ਖਹਿਰਾ ਨੂੰ ਕੁਝ ਸਮੇਂ ਲਈ ਇਹ ਅੰਦਰ ਰੱਖਣਾ ਚਾਹੁੰਦੇ ਆ। ਇਹ ਵੀ ਚੱਲ ਰਿਹਾ ਕਿ ਉਹਨਾਂ ਦੇ ਹੋਰ ਨਵੇਂ ਸੰਪਰਕ ਜੋੜੇ ਜਾ ਰਹੇ ਨੇ। ਦੂਜੇ ਪਾਸੇ ਇੱਕ ਪਟੀਸ਼ਨ ਇਹਨੂੰ ਖਾਰਜ ਕਰਾਉਣ ਵਾਸਤੇ ਜਿਹੜਾ ਇਹ ਕੇਸ ਹੈ ਇਹਨਾਂ ਨੇ ਸੁਭਾਨਪੁਰ ਥਾਣੇ 'ਚ ਦਰਜ ਕੀਤਾ। ਸੁਖਪਾਲ ਸਿੰਘ ਖਹਿਰਾ ਨੇ ਆਪਣੇ ਵਕੀਲ ਰਾਹੀਂ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਦਾਇਰ ਕਰ ਦਿੱਤਾ, ਜਿਹਦੇ ਵਿੱਚ ਜਿਹੜੇ ਜੱਜ ਸਾਹਿਬ ਦੇ ਕੇਸ ਲੱਗਿਆ ਉਸ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਮਾਨਯੋਗ ਜਸਟਿਸ ਵਿਕਾਸ ਬਹਿਲ ਨਿੱਜੀ ਕਾਰਨਾਂ ਕਰਕੇ ਉਹਨਾਂ ਨੇ ਇਹ ਪਟੀਸ਼ਨ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਮੁੱਖ ਜੱਜ ਮੈਡਮ ਰਿਤੂ ਬਾਰੀ ਨੂੰ ਬੇਨਤੀ ਕਰਤੀ ਕਿ ਕਿਰਪਾ ਕਰਕੇ ਇਹਨੂੰ ਕਿਸੇ ਹੋਰ ਅਦਾਲਤ ਕੋਲ ਭੇਜਿਆ ਜਾਵੇ। ਵਿਕਾਸ ਬਹਿਲ ਸਾਹਿਬ ਨੇ ਇਹ ਮਾਮਲਾ ਹੁਣ ਹੋ ਸਕਦਾ ਅੱਜ ਹੀ ਉਹਨਾਂ ਨੇ ਨਵੀਂ ਅਦਾਲਤ ਨੂੰ ਰੈਫਰ ਕਰਤਾ ਹੋਵੇ, ਇਹ ਵੀ ਨਾਲੋਂ ਨਾਲ ਸੁਣਵਾਈ ਲੱਗਣਗੇ। ਇਹ ਜਿਹੜਾ ਮਾਮਲਾ ਹੈ ਹਾਈ ਕੋਰਟ ਦੇ ਵਿੱਚ, ਉਹ ਜਿਹੜੀ ਹੈ ਸੁਖਪਾਲ ਸਿੰਘ ਖਹਿਰਾ ਦੇ ਵਕੀਲ ਕਹਿੰਦੇ ਆ ਕਿ ਕਥਿਤ ਉਹਦੇ ਬੇਟੇ ਕਹਿੰਦੇ ਆ ਇਹ ਝੂਠੀ FIR ਹੈ, ਇਹਨੂੰ ਮਾਨਯੋਗ ਹਾਈ ਕੋਰਟ ਤੋਂ ਕੁਐਸ਼ ਕਰਾਉਣਾ ਭਾਵ ਰੱਦ ਕਰਾਉਣਾ, ਖਤਮ ਕਰਾਉਣਾ, ਉਹਦੇ ਲਈ ਪਾਈ ਗਈ ਹੈ। ਤੇ ਜਿਹੜੀ ਕਪੂਰਥਲਾ ਅਦਾਲਤ ਵਿੱਚ ਜ਼ਮਾਨਤ ਦੀ ਅਰਜ਼ੀ ਹੈ ਉਹਦੀ ਸੁਣਵਾਈ ਕੱਲ੍ਹ ਤੇ ਪਾ ਦਿੱਤੀ ਗਈ ਹੈ।
ਜੀ ਢਿੱਲੋਂ ਸਾਹਿਬ, ਪੰਜਾਬ ਕਾਂਗਰਸ ਦੇ ਜੋ ਕਲੇਸ਼ ਚੱਲ ਰਿਹਾ, ਜਿਹਦੇ ਚੱਲਦੇ ਪੰਜਾਬ ਇੰਚਾਰਜ ਨੇ ਦਵਿੰਦਰ ਯਾਦਵ ਚੰਡੀਗੜ੍ਹ ਬੈਠੇ ਹੋਏ ਨੇ ਤੇ ਉਹਨਾਂ ਵੱਲੋਂ ਲਗਾਤਾਰ ਲੀਡਰਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਤੇ ਅੱਜ ਆਖਰੀ ਦਿਨ ਹੈ ਢਿੱਲੋਂ ਸਾਹਿਬ।
ਦੇਖੋ, ਜਿਹੜਾ 3 ਦਿਨਾਂ ਦੇ ਵਿੱਚ ਦਵਿੰਦਰ ਯਾਦਵ ਸਾਹਿਬ ਤਕਰੀਬਨ ਤਕਰੀਬਨ ਸਾਰੇ ਧੜਿਆਂ ਦੇ ਆਗੂਆਂ ਨੂੰ ਮਿਲੇ। ਉਹਦੇ ਵਿੱਚ ਮੌਜੂਦਾ ਪ੍ਰਧਾਨ ਨੇ ਤਾਂ ਹੋਣਾ ਹੀ ਸੀ, ਬਹੁਤ ਸਾਰੇ ਸਾਬਕਾ ਪ੍ਰਧਾਨ ਜਿਨ੍ਹਾਂ 'ਚ ਨਵਜੋਤ ਸਿੰਘ ਸਿੱਧੂ ਵੀ ਸ਼ਾਮਲ ਆ ਜਿਹੜਾ ਅੱਜ ਜਾ ਕੇ ਆਇਆ ਹੈ, ਉਹਦੇ ਵਿੱਚ ਸ਼ਮਸ਼ੇਰ ਸਿੰਘ ਦੂਲੋਂ, ਸਰਦਾਰ ਲਾਲ ਸਿੰਘ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਸਾਬਕਾ ਪ੍ਰਧਾਨਾਂ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ, ਇਸੇ ਤਰ੍ਹਾਂ ਕਈ ਹੋਰ, ਉਹਨਾਂ ਇਕੱਲੇ ਇਕੱਲਿਆਂ ਦੇ ਨਾਲ ਵੀ ਗੱਲ ਕੀਤੀ ਹੈ ਤੇ ਸਮੂਹ ਰੂਪ ਦੇ ਵਿੱਚ ਵੀ ਗੱਲ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਇੱਕ ਤਾਂ ਜਿਹੜਾ ਨਵਜੋਤ ਸਿੰਘ ਸਿੱਧੂ ਰੈਲੀਆਂ ਕਰ ਰਹੇ ਨੇ ਉਹਦੇ ਤੇ ਕਿਹਾ ਹੈਗਾ, ਕਿਉਂਕਿ ਸਿੱਧੂ ਸਾਹਿਬ ਨੇ ਸੂਬਾ ਪ੍ਰਧਾਨ ਰਾਜਾ ਵੜਿੰਗ ਤੇ ਖਾਸੇ ਤਿੱਖੇ ਤੰਜ ਕੱਸਦੇ ਨੇ, ਇਹ ਇੱਕ ਮਾਮਲਾ ਹੈ। ਦੂਸਰਾ, ਉਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਕਾਫੀ ਹੱਦ ਤੱਕ ਇਹ ਮਾਮਲਾ ਵਿਚਾਰ ਅਧੀਨ ਰਿਹਾ। ਇਹਦੇ ਵਿੱਚ ਤਕਰੀਬਨ ਤਕਰੀਬਨ ਬਹੁ ਗਿਣਤੀ ਲੋਕਾਂ ਦੀ ਇਹ ਵੀ ਰਹੀ ਕਿ ਇੱਕ ਤਾਂ ਅਨੁਸ਼ਾਸਨ ਰਹਿਣਾ ਚਾਹੀਦਾ, ਦੂਜਾ ਜਿਹੜਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰ ਰਹੀ ਹੈ ਕਾਂਗਰਸ ਦੀ ਹਾਈ ਕਮਾਨ, ਇਹਨੂੰ ਛੱਡ ਕੇ ਆਪਾਂ ਸਾਰੀਆਂ ਸੀਟਾਂ ਇਕੱਲੇ ਲੜੋ, ਇਹ ਗੱਲ ਤੇ ਵੀ ਹੈ। ਜਦ ਕਿ ਬਹੁਤ ਸਾਰੇ ਹਾਈ ਕਮਾਨ ਦੇ ਆਗੂ ਕਹਿ ਚੁੱਕੇ ਆ ਕਿ ਸਮਝੌਤਾ ਤਕਰੀਬਨ ਤਕਰੀਬਨ ਹੋ ਚੁੱਕਿਆ ਹੈ। ਸੋ ਗੱਲ ਇੱਕੋ ਹੀ ਕਹੀ ਜਾ ਰਹੀ ਹੈ ਕਾਂਗਰਸ ਹਾਈ ਕਮਾਨ ਵੱਲੋਂ ਕਿ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਚੋਂ ਬਾਹਰ ਰੱਖਣ ਲਈ ਦੂਜੀਆਂ ਪਾਰਟੀਆਂ ਦੇ ਨਾਲ ਸਮਝੌਤਾ ਜ਼ਰੂਰੀ ਹੈ। ਇਸੇ ਕਰਕੇ INDIA ਇਹਦੇ ਗੱਠਜੋੜ ਦੇ ਵਿੱਚ ਲਗਭਗ 28 ਪਾਰਟੀਆਂ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਰੱਖਣਾ ਜ਼ਰੂਰੀ ਵੀ ਬਣ ਗਿਆ।
ਸੋ ਮੇਰੀ ਬੇਨਤੀ ਕਿ ਇਹਨਾਂ ਨੇ ਕੀ ਕਰਨਾ, ਕੀ ਨਹੀਂ ਕਰਨਾ, ਇਹਨਾਂ ਤੇ ਨਿਰਭਰ ਕਰਦਾ। ਅੱਜ ਵੀ ਬਹੁਤ ਸਾਰੇ ਆਗੂਆਂ ਦੀਆਂ ਗੱਲਾਂ ਬਾਤਾਂ ਸੁਣੀਆਂ, ਪਰ ਇਹਦੇ ਬਾਵਜੂਦ ਨਵਜੋਤ ਸਿੰਘ ਸਿੱਧੂ 21 ਜਨਵਰੀ ਦੀ ਮੋਗਾ ਰੈਲੀ ਅਨਾਉਂਸ ਕਰ ਆਏ ਨੇ ਤੇ ਉਧਰੋਂ ਰਾਜਾ ਵੜਿੰਗ ਸਾਹਿਬ ਕਹਿੰਦੇ ਆ ਰੈਲੀ ਕਰਨ ਦਿਓ, ਫਿਰ ਮੈਂ ਵੇਖਦਾ, ਔਰ ਉਹ ਕਹਿੰਦੇ ਐਸਾ ਟਿਕਾਣੇ ਲਾਉਂਗਾ ਕਿ ਵੇਖਦੇ ਰਹਿ ਜਾਣਗੇ। ਉਧਰੋਂ ਕਹਿੰਦਾ ਕੌੜੀ ਕੌੜੀ। ਨਵਜੋਤ ਸਿੰਘ ਸਿੱਧੂ ਕਹਿੰਦੇ ਆ ਕਿ ਇਹ ਬੁੱਕ ਕੀਤੇ ਲੋਕ, ਉਹ ਕਦੇ ਕਿਸੇ ਨੂੰ 75-25 ਕਹਿ ਦਿੰਦੇ ਨੇ, ਕਦੇ 80-20 ਕਹਿ ਦਿੰਦੇ ਨੇ। ਤੇ ਜਿਹੜੇ ਲੋਕ ਫਿਰ 80-20 ਨੇ ਉਸ ਪਾਰਟੀ 'ਚ ਮੈਂ ਕਹਿੰਦਾ ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਰਹਿਣਾ ਹੀ ਨਹੀਂ ਚਾਹੀਦਾ। ਜਦੋਂ ਸਿੱਧੂ ਸਾਹਿਬ ਪ੍ਰਧਾਨ ਸੀ, ਉਹਨਾਂ ਨੇ ਕਿਹੜਾ ਮਾਰਕਾ ਮਾਰਿਆ ਤੇ ਪਾਰਟੀ ਤਾਂ ਉਹਨਾਂ ਦੀ ਪ੍ਰਧਾਨਗੀ 'ਚ ਹਾਰੀ। ਇਸ ਵੇਲੇ ਉਹ ਐਮਐਲਏ ਵੀ ਨਹੀਂ, ਕਹਿੰਦੇ ਆ ਸਾਰਿਆਂ ਨੂੰ ਜਿਤਾਉਣ ਨੂੰ। ਮੇਰਾ ਖਿਆਲ ਜੇ ਨਵਜੋਤ ਸਿੰਘ ਸਿੱਧੂ ਦੀ ਦਾਲ ਕਿਸੇ ਥਾਂ ਤੇ ਨਹੀਂ ਗਲਦੀ, ਉਹ ਫਿਰ ਆਪਣਾ ਝੰਡਾ ਆਪ ਚੱਕਣ। ਉਹਨਾਂ ਦੇ ਹਮ ਖਿਆਲੀ ਲੋਕ ਪਛਾਣਨ ਦੀ ਲੋੜਾਂ ਬਹੁਤ ਨੇ, ਉਹਨਾਂ ਨੂੰ ਇਕੱਠੇ ਕਰਕੇ 120-25 ਬੰਦੇ ਉਹ ਚੁਣਨ ਜਿਨ੍ਹਾਂ ਤੇ ਕੋਈ ਦਾਗ ਨਾ ਹੋਵੇ ਤੇ ਲੱਭ ਜਾਣਗੇ। ਹੋ ਸਕਦਾ ਹੈ ਪੰਜਾਬ ਦਾ ਭਲਾ ਨਵਜੋਤ ਸਿੰਘ ਸਿੱਧੂ ਵੱਲੋਂ ਇਕੱਠੇ ਕੀਤੇ ਸਮੂਹ ਦੇ ਰਾਹੀਂ ਹੀ ਸੰਭਵ ਹੋ ਸਕੇ।
ਜੀ। ਢਿੱਲੋਂ ਸਾਹਿਬ, ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਪੁਲਿਸ ਵੱਲੋਂ ਚਲਾਨ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ ਜੀ।
ਦੇਖੋ, ਇਹਦੇ ਵਿੱਚ ਜਿਹੜਾ ਹੈਗਾ ਸਚਨ ਬਿਸ਼ਨੋਈ ਜਾਂ ਸਚਨ ਥਾਪਨ ਦਾ ਅੱਜ ਦੋਸ਼ ਪੱਤਰ ਪੁਲਿਸ ਨੇ ਅਦਾਲਤ ਵਿੱਚ ਦਾਇਰ ਕਰਤਾ। ਇਹ ਉਹੀ ਸਚਨ ਥਾਪਣ ਹੈ ਜਿਹਨੇ ਇੱਕ ਤਾਂ ਜਿਹੜੀ ਉਹ ਬਲੈਰੋ ਗੱਡੀ ਦੇ ਵਿੱਚ ਆਏ ਸੀ ਉਹ ਮੁਹੱਈਆ ਕਰਾਈ ਸੀ, ਜਿਹੜਾ ਸੰਦੀਪ ਕੇਕੜਾ ਤੇ ਬਲਦੇਵ ਸਿੰਘ ਨਿੱਕੂ ਇਹਨੇ ਹੀ ਤਿਆਰ ਕੀਤੇ ਸੀ, ਜਿਨ੍ਹਾਂ ਨੇ ਉਹਦੀ ਗੁਪਤ ਸੂਚਨਾ ਦਾ ਪਤਾ ਕੀਤਾ ਸੀ, ਭਾਵ ਰੈਕੀ ਕੀਤੀ ਸੀ। 151 ਗਵਾਹਾਂ ਦੀ ਸੂਚੀ ਨਾਲ ਪੇਸ਼ ਕਰ ਦਿੱਤੀ ਹੈ। ਅਗਲੀ ਸੁਣਵਾਈ 23 ਜਨਵਰੀ ਨੂੰ ਹੋਵੇਗੀ, ਜਦੋਂ ਕਥਿਤ ਦੋਸ਼ੀਆਂ ਤੇ ਦੋਸ਼ ਤੈਅ ਕੀਤੇ ਜਾਣਗੇ ਅਦਾਲਤ ਦੇ ਵਿੱਚ। 150 ਗਵਾਹ ਆ ਇਹਨਾਂ ਮਾਮਲਿਆਂ 'ਚ ਤੇ ਇਹ ਕੇਸ ਮੇਰਾ ਖਿਆਲ ਹੈ ਕਿ ਜੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਜਾਂ ਕਿਸੇ ਹੋਰ ਕੋਲੇ ਅਰਜ਼ੀ ਪਾਈ ਜਾਵੇ, ਇਹਨੂੰ ਫਾਸਟ ਟਰੈਕ ਅਦਾਲਤ ਨੂੰ ਸੌਂਪਿਆ ਜਾਵੇ ਤਾਂ ਕਿ ਦਿਨ ਤੋਂ ਦਿਨ ਇਹਦੀ ਸੁਣਵਾਈ ਹੋ ਕੇ ਇਹਦਾ ਮਾਮਲਾ ਨਿਬੇੜਿਆ ਜਾ ਸਕੇ।
ਜੀ। ਢਿੱਲੋਂ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਦੇ ਵਿੱਚ ਗਏ ਸੀ ਤੇ ਉਹਨਾਂ ਵੱਲੋਂ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਜੀ।
ਉੱਥੇ ਕਈ ਕੁਝ ਸੀਗਾ ਜੀ।
ਇੱਕ ਤਾਂ ਹਾਕੀ ਦੇ ਐਸਟ੍ਰੋਟਰਫ ਜਿਹੜਾ ਸਟੇਡੀਅਮ ਹੈ, ਉਹਦਾ ਲਾਂਚ ਕੀਤਾ। ਵੇਟ ਲਿਫਟਿੰਗ ਅਤੇ ਪੇਂਡੂ ਲਾਇਬ੍ਰੇਰੀ ਪਿੰਡ ਕਾਂਝਲਾ ਦੇ ਵਿੱਚ ਭਗਵੰਤ ਸਿੰਘ ਮਾਨ ਨੇ, ਉਹ ਵੀ 2022 ਵਿੱਚ ਇੱਥੋਂ ਦੇ ਸੰਸਦ ਮੈਂਬਰ ਹੁੰਦਿਆਂ ਖੇਡਾਂ ਨੂੰ ਉਤਸ਼ਾਹਨ ਕਰਨ ਦਾ ਵਾਅਦਾ ਕੀਤਾ ਸੀ। ਉਹ ਕਹਿੰਦੇ ਅੱਜ ਮੈਂ ਇਹਨੂੰ ਪੂਰਾ ਕਰਨ ਜਾ ਰਿਹਾ। ਉਸ ਪਿੰਡ ਦੇ ਵਿੱਚ ਜਿਹੜਾ ਖੇਡ ਮੈਦਾਨ ਆ, ਉਹਨੂੰ ਐਸਟ੍ਰੋਟਰਫ ਤੇ ਫਿਰ ਲਾਇਬ੍ਰੇਰੀ ਗਏ, ਲੋਕਾਂ ਨੇ ਸਵਾਗਤ ਕੀਤਾ, ਵਿਦਿਆਰਥੀਆਂ ਨਾਲ ਮੁਲਾਕਾਤ ਕੀਤੀ। ਉਹਨਾਂ ਕਿਹਾ ਕਿ ਤੁਸੀਂ ਵੱਧ ਤੋਂ ਵੱਧ ਇਸ ਲਾਇਬ੍ਰੇਰੀ ਦਾ ਫਾਇਦਾ ਉਠਾਓ ਤੇ ਕਿਤਾਬਾਂ ਪੜ੍ਹੋ, ਜਿੰਨਾ ਵੱਧ ਤੋਂ ਵੱਧ ਪੜ੍ਹੋਗੇ ਓਨਾ ਹੀ ਤੁਹਾਨੂੰ ਫਾਇਦੇਮੰਦ ਹੈ। ਇਸ ਤੋਂ ਬਾਅਦ ਉਹ ਕਾਂਝਲਾ ਮੈਦਾਨ ਵਿੱਚ ਪਹੁੰਚ ਗਏ। ਉਹਨਾਂ ਨੇ ਜਨ ਸਭਾ ਨੂੰ ਵੀ ਸੰਬੋਧਨ ਕੀਤਾ ਔਰ ਮਾਨ ਸਾਹਿਬ ਜਲੰਧਰ ਵੀ ਜਾਣਗੇ। ਮਾਡਲ ਟਾਊਨ ਵਿੱਚ ਦਿਆਨੰਦ ਸਕੂਲ ਆਯੋਜਿਤ ਧਿਆਨ ਦੀ ਲੋਹੜੀ ਪ੍ਰੋਗਰਾਮ 'ਚ ਸ਼ਿਰਕਤ ਕਰਨਗੇ ਮੁੱਖ ਮਹਿਮਾਨ ਦੇ ਵਜੋਂ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫੀ ਸਾਰੇ ਅੱਜ ਸਮਾਗਮ ਨੇ, ਜਿਨ੍ਹਾਂ ਦੇ ਵਿੱਚ ਉਹ ਇਕੱਲੇ ਇਕੱਲੇ ਦੇ ਵਿੱਚ ਸ਼ਿਰਕਤ ਕਰਨ ਜਾ ਰਹੇ
ਜੀ। ਢਿੱਲੋਂ ਸਾਹਿਬ, ਗਣਤੰਤਰਤਾ ਦਿਵਸ ਮੌਕੇ ਪੰਜਾਬ ਦੀ ਝਾਕੀ ਨੂੰ ਲੈ ਕੇ ਕਾਫੀ ਸਿਆਸਤ ਗਰਮਾਈ ਹੋਈ ਸੀ, ਜਿਹਦੇ ਚੱਲਦੇ ਹੁਣ ਰੱਖਿਆ ਮੰਤਰਾਲੇ ਵੱਲੋਂ ਕਿਹਾ ਗਿਆ ਕਿ ਅਸੀਂ ਅਗਲੇ ਸਾਲ ਤੁਹਾਡੀ ਝਾਕੀ ਨੂੰ ਮੌਕਾ ਦੇਵਾਂਗੇ ਜੀ। ਕਈ ਸਵਾਲ ਸੀ ਕਿ ਸੁਨੀਲ ਕੁਮਾਰ ਜਾਖੜ ਵੱਲੋਂ ਵੀ ਕਾਫੀ ਇਲਜ਼ਾਮ ਲਗਾਏ ਗਏ ਸੀਗੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਈ ਤੰਜ ਕੱਸੇ ਸੀਗੇ।
ਦੇਖੋ, ਰਾਜ ਹੈਗੇ ਨੇ 28, ਝਾਕੀਆਂ ਇਹ ਇੱਕ ਦਰਜਨ ਤੋਂ ਵੀ ਘੱਟ ਲੈ ਕੇ ਜਾਂਦੇ ਨੇ। ਇਹਨਾਂ ਦਾ ਕਿਹੜਾ ਪੈਟਰੋਲ ਮੱਚਦਾ ਜੇ ਇਹ ਸਾਰੇ ਰਾਜਾਂ ਦੀਆਂ ਝਾਕੀਆਂ ਨੂੰ ਵਿੱਚ ਸ਼ਾਮਲ ਕਰ ਲੈਣ? ਅਜਿਹੇ ਦੇ ਨਾਲ ਸਾਰੇ ਰਾਜਾਂ ਨੂੰ ਆਪੋ ਆਪਣੇ ਵਿਕਾਸ ਕਾਰਜਾਂ ਆਧਾਰਿਤ ਝਾਕੀ ਦਿਖਾਉਣ ਦਾ ਮੌਕਾ ਵੀ ਮਿਲ ਜਾਏਗਾ। ਤੇ ਦੂਜਾ, ਕੇਂਦਰ ਦਾ ਜਿਹੜਾ ਮਹਿਕਮਾ ਹੈਗਾ ਰੱਖਿਆ ਮਹਿਕਮਾ, ਉਹਨਾਂ ਨੇ ਅੱਗੇ ਮਾਹਰ ਬਿਠਾਏ ਹੋਏ ਆ ਜਿਹੜੇ ਝਾਕੀਆਂ ਸੰਬੰਧੀ ਨਿਰਧਾਰਤ ਕਰਦੇ ਆ। ਜਾਂ ਤਾਂ ਨੌ ਨੌ ਕਰ ਲਓ ਇੱਕ ਸਾਲ 'ਚ 28 ਰਾਜਾਂ ਦੀਆਂ ਨੇ ਤੇ ਕੁਝ ਕੇਂਦਰ ਸ਼ਾਸਿਤ ਪ੍ਰਦੇਸ਼ ਵੀ ਆ ਜਾਂਦੇ ਆ। ਇਹ 3 ਸਾਲ ਦੀ ਮਿਆਦ 24, 25, 26 ਬਰਾਬਰ ਬਰਾਬਰ ਮੌਕਾ ਮਿਲੇਗਾ। ਕਹਿੰਦੇ ਅਗਲੇ ਸਾਲ ਪਰੇਡ ਦੀ ਸੂਚੀ ਤਿਆਰ ਕੀਤੀ ਗਈ ਹੈ। ਮਾਹਰਾਂ ਦੀ ਕਮੇਟੀ ਚਿੱਤਰਾਂ ਦੇ ਆਧਾਰਿਤ ਨਿਗਰਾਨੀ ਕਰੇਗੀ। ਕਰਨਾਟਕ ਇਸ ਸਾਲ ਪਰੇਡ ਲਈ ਰਾਜਾਂ ਦੀ ਝਾਕੀ ਨੂੰ ਰੱਦ ਕਰਨ ਤੇ ਪਹਿਲਾਂ ਹੀ ਇਤਰਾਜ਼ ਚੁੱਕ ਚੁੱਕੇ ਨੇ। ਉਹ ਕਹਿੰਦੇ ਜਿਹੜਾ ਤੁਸੀਂ ਇਹ ਇਲਜ਼ਾਮ ਲਾਉਂਦੇ ਹੋ ਕਿ ਭਾਰਤ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਹੀ ਮੌਕਾ ਦਿੱਤਾ ਜਾਂਦਾ, ਉਹਨਾਂ ਨੇ ਕੁਝ ਰਾਜਾਂ ਬਾਰੇ ਦੱਸਿਆ ਜਿੱਥੇ ਝਾਕੀ ਹੈ ਨਹੀਂ ਪਰ ਭਾਜਪਾ ਦੀ ਸਰਕਾਰ ਆ ਉੱਥੇ। ਇੱਕ ਤਾਂ ਸ਼ਾਇਦ ਉੱਤਰਾਖੰਡ ਦੀ ਗੱਲ ਕੀਤੀ ਆ ਉਹਨਾਂ ਨੇ, ਇੱਕ ਹੋਰ ਰਾਜ ਦੀ ਗੱਲ ਕੀਤੀ ਹੈ। ਉਹ ਕਹਿੰਦੇ ਕਿ 3 ਸਾਲਾਂ ਦੇ ਵਿੱਚ ਸਾਰੇ ਰਾਜਾਂ ਨੂੰ ਇੱਕ ਇੱਕ ਵਾਰੀ ਮੌਕਾ ਮਿਲੇਗਾ। 75ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ। ਲੋਕਤੰਤਰ ਦੇ ਮਾਂ ਵਿਸ਼ੇ ਦਿੱਤੇ ਗਏ ਨੇ, ਵਿਕਸਿਤ ਭਾਰਤ ਲੋਕਤੰਤਰ ਦੀ ਮਾਂ। ਅਗਲੇ ਸਾਲ ਵੀ ਥੀਮ ਹੋਵੇਗਾ ਜਾਂ ਨਹੀਂ, ਇਹ ਫੈਸਲਾ ਬਾਕੀ ਹੈ। ਕੇਂਦਰ ਸਰਕਾਰ ਵੱਲੋਂ ਝਾਕੀ ਲਈ ਜੋ ਥੀਮ ਤੈਅ ਕਰਨ ਤੇ ਇਤਰਾਜ਼ ਜਤਾਇਆ ਸੀ। ਕਰਨਾਟਕ ਵਿੱਚ 2015 ਤੋਂ ਲੈ ਕੇ 23 ਤੱਕ ਹਰ ਸਾਲ ਪਰੇਡ ਵਿੱਚ ਝਾਕੀ ਹੁੰਦੀ ਸੀ, ਜਦੋਂ ਕਿ ਪੰਜਾਬ ਨੂੰ 17 ਤੋਂ ਲੈ ਕੇ 22 ਤੱਕ 6 ਵਾਰ ਮੌਕਾ ਮਿਲਿਆ ਹੈ। ਉਹਨਾਂ ਦੱਸਿਆ ਕਿ ਝਾਕੀ ਦੀ ਚੋਣ ਸਲਾਹ ਮਸ਼ਵਰੇ ਦੀ ਪ੍ਰਕਿਰਿਆ ਪਿਛਲੇ ਸਾਲ ਮਈ ਵਿੱਚ ਰਾਜਾਂ ਦੇ ਪ੍ਰਤੀਨਿਧੀਆਂ ਨਾਲ ਰੱਖਿਆ ਸਕੱਤਰ ਦੀ ਪ੍ਰਧਾਨਗੀ ਵਿੱਚ ਸ਼ੁਰੂ ਹੋਈ ਸੀ। ਉਹਨਾਂ ਦੀਆਂ ਟਿੱਪਣੀਆਂ ਲਈ ਰਾਜਾਂ ਨਾਲ ਸਹਿਮਤੀ ਪੱਤਰ ਦਾ ਖਰੜਾ ਸਾਂਝੇ ਤੌਰ ਤੇ ਤਿਆਰ ਕੀਤਾ ਗਿਆ ਹੈ ਤੇ ਹੋਰ 3 ਸਾਲ ਕਿਹੜਾ-ਕਿਹੜਾ ਰਾਜ ਕਦੋਂ ਸ਼ਾਮਲ ਹੋਵੇਗਾ, ਉਹਦੇ ਬਾਰੇ ਜਿਹੜੀ ਉਹ ਮਾਹਰ ਕਮੇਟੀ ਹੈ ਉਹ ਇਹਨਾਂ ਰਾਜਾਂ ਨੂੰ ਜਾਣੂ ਕਰਵਾ ਦੇਵੇਗੀ।
ਜੀ।
ਭਾਵ ਪੰਜਾਬ ਦੀ ਝਾਕੀ ਕਿਹਾ ਜਾ ਰਿਹਾ ਕਿ ਅਗਲੇ ਸਾਲ ਜਿਹੜਾ 25 ਦਾ ਗਣਤੰਤਰ ਦਿਵਸ ਹੈ ਉਹਦੇ ਵਿੱਚ ਸ਼ਾਮਲ ਹੋਵੇਗੀ।
ਜੀ। ਸੋ ਡਾਕਟਰ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ। ਉਹਨਾਂ ਵੱਲੋਂ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਤੇ ਉੱਥੇ ਕੂੜੇ ਦਾ ਢੇਰ ਲੱਗਿਆ ਹੋਇਆ ਸੀ, ਜਿਹਦਾ ਉਹਨਾਂ ਨੇ ਨੋਟਿਸ ਲਿਆ। ਡਾਕਟਰ ਸਾਹਿਬ।
ਦੇਖੋ, ਡਾਕਟਰ ਬਲਬੀਰ ਸਿੰਘ ਇੱਕ ਪ੍ਰੈਕਟੀਕਲ ਸ਼ਖਸੀਅਤ ਨੇ, ਆਉਂਦੇ ਵੀ ਸਿਹਤ ਨਾਲ ਸੰਬੰਧਿਤ ਹੈ ਕਿਉਂਕਿ ਅੱਖਾਂ ਦੇ ਇੱਕ ਬਹੁਤ ਮੰਨੇ ਪਰਵੰਨੇ ਸਰਜਨ ਨੇ। ਉਹਨਾਂ ਨੇ ਕਪੂਰਥਲੇ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ। ਐਮਰਜੈਂਸੀ ਵਾਰਡ, ਨਸ਼ਾ ਛੁਡਾਊ ਕੇਂਦਰ, ਜੱਚਾ ਬੱਚਾ ਵਾਰਡ, ਕ੍ਰਿਸ਼ਨਾ ਲੈਬ, OPD ਦੀ ਜਾਣਕਾਰੀ ਪ੍ਰਾਪਤ ਕੀਤੀ। ਇਹ ਤੋਂ ਇਲਾਵਾ ਉਹਨਾਂ ਹਸਪਤਾਲ ਦੀਆਂ ਟੈਂਕੀਆਂ, ਬਾਥਰੂਮ, ਕੂਲਰ ਆਦਿ ਦਾ ਵੀ ਨਿਰੀਖਣ ਕੀਤਾ ਤੇ ਹਸਪਤਾਲ ਵਿੱਚ ਲੱਗੇ ਹੋਏ ਕੂੜੇ ਦੇ ਢੇਰ, ਜਦੋਂ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੋਵੇ ਫਿਰ ਯਾਦ ਕਰੋ ਸਾਡੇ ਸ਼ਿਵ ਬਟਾਲਵੀ ਸਾਹਿਬ ਦਾ ਕਿ ਮੈਂ ਮਸੀਹਾ ਦੇਖਿਆ ਬਿਮਾਰ ਤੇਰੇ ਸ਼ਹਿਰ ਦਾ। ਉੱਥੇ ਕੂੜੇ ਦੇ ਢੇਰ ਲੱਗੇ ਪਏ ਨੇ ਹਸਪਤਾਲ ਦੇ ਵਿੱਚ। ਸੰਬੰਧਿਤ ਸਿਵਲ ਸਰਜਨ, SMO ਉਹ ਕੀ ਕਰਦੇ ਸੀ ਉੱਥੇ?
ਉਹਨਾਂ ਹਦਾਇਤ ਕੀਤੀ ਇਹਨੂੰ ਤੁਰੰਤ ਸਾਫ਼ ਕਰਾਓ। ਵੱਖ-ਵੱਖ ਸਿਹਤ ਨਾਲ ਸੰਬੰਧਿਤ ਜਥੇਬੰਦੀਆਂ ਨੇ ਡਾਕਟਰ ਬਲਬੀਰ ਸਿੰਘ ਨੂੰ ਆਪੋ ਆਪਣੇ ਮੰਗ ਪੱਤਰ ਵੀ ਸੌਂਪੇ। ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਅੱਗੇ ਤੋਂ ਸਾਫ਼ ਸਫਾਈ ਦਾ ਹੋਰ ਵੀ ਪ੍ਰਬੰਧ ਕੀਤਾ ਜਾਵੇਗਾ। ਇਹ ਤਾਂ ਕੱਲਾ ਹੈ, ਇੱਥੇ ਤਾਂ ਜਦੋਂ ਮੋਦੀ ਸਾਹਿਬ ਦੇ ਸਭ ਤੋਂ ਵੱਡੇ ਦੋਸਤ ਟਰੰਪ ਸਾਹਿਬ ਆਏ ਸੀ, ਉਦੋਂ ਤੰਬੂਆਂ ਦੇ ਪਰਦਿਆਂ ਨਾਲ ਢੱਕ ਦਿੱਤੇ ਗਏ ਸੀ ਝੁੱਗੀ ਚੌਪੜੀਆਂ ਵਾਲੇ ਕਿ ਪਤਾ ਹੀ ਨਾ ਲੱਗੇ। ਇਹ ਜਿਹੜਾ ਵਿਸ਼ਵ ਗੁਰੂ ਬਣ ਰਿਹਾ ਭਾਰਤ, ਉਹਦੀ ਅਸਲੀਅਤ ਤਸਵੀਰ ਨਾ ਕਿਤੇ ਸਾਹਮਣੇ ਆ ਜਾਵੇ।
ਜੀ।
ਜੀ,
ਢਿੱਲੋਂ ਸਾਹਿਬ, ਅੱਜ ਕਰੀਬ 3 ਵਜੇ ਦੇ ਕਰੀਬ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਜੀ ਕਈ ਥਾਵਾਂ ਦੇ ਉੱਤੇ ਜੀ।
ਇਹ ਭੁਚਾਲ ਦੇ ਝਟਕੇ ਉੱਤਰੀ ਭਾਰਤ ਦੇ ਸਾਰੇ ਖੇਤਰਾਂ ਦੇ ਵਿੱਚ ਮਹਿਸੂਸ ਕੀਤੇ ਗਏ। ਸਭ ਤੋਂ ਪਹਿਲਾਂ ਨੈਸ਼ਨਲ ਕੈਪੀਟਲ ਰੀਜਨ ਦਿੱਲੀ, ਉੱਥੇ ਵੀ, ਕਿਉਂਕਿ ਉਹ ਵੀ ਉੱਤਰੀ ਭਾਰਤ 'ਚ ਹੀ ਆਉਂਦਾ ਹੈ। ਚੰਡੀਗੜ੍ਹ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਵਗੈਰਾ ਵਗੈਰਾ ਵਗੈਰਾ। ਇਸ ਭੁਚਾਲ ਦੀ ਤੀਬਰਤਾ 6.1 ਮਾਪੀ ਗਈ। ਇਹਦੇ ਨਾਲ ਜਿਹੜਾ ਇਹ ਸਾਰਾ ਮਾਮਲਾ ਸਾਹਮਣੇ ਆਇਆ, ਅਜੇ ਰਿਪੋਰਟਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਕਿ ਇਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ। ਮਾਲੀ ਤਾਂ ਹੋਇਆ ਹੋਵੇਗਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਦਿੱਲੀ ਦੇ ਵਿੱਚ ਜਦੋਂ ਭੁਚਾਲ ਦੇ ਝਟਕੇ ਆਏ, ਕਿਉਂਕਿ ਬਹੁ ਮੰਜ਼ਲੀ ਦਫ਼ਤਰ ਨੇ, ਉੱਥੇ ਕਾਫੀ ਅਫੜਾ ਤਫੜੀ ਵਾਲਾ ਮਾਹੌਲ ਸੀ। ਜਿਹੜੇ ਦਫ਼ਤਰਾਂ ਦੇ ਬਾਬੂ ਤਾਂ ਜ਼ਮੀਨੀ ਜਾਂ ਪਹਿਲੀ ਮੰਜ਼ਿਲ ਤੇ ਸੀ, ਉਹ ਤਾਂ ਤੁਰੰਤ ਪ੍ਰਭਾਵ ਨਾਲ ਪੌੜੀਆਂ ਦੇ ਰਾਹੀਂ ਬਾਹਰ ਆ ਖੜੇ, ਪਰ ਜਿਹੜੇ ਬਹੁਤ ਉੱਚੀਆਂ ਮੰਜ਼ਿਲਾਂ ਤੇ ਸੀ ਉਹਨਾਂ ਵਿੱਚ ਕਾਫੀ ਅਫੜਾ ਤਫੜੀ ਵਾਲਾ ਮਾਹੌਲ ਦੇਖਣ ਨੂੰ ਮਿਲਿਆ। ਜੀ,
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।